ਪੱਕੀ ਗੱਲ ਹੈ ਵੀ ਕਈਆਂ ਦੇ ਮਨ ਚ ਆਉਂਦਾ ਨਾ ਕਿਤੇ ਸਾਡੀਆਂ ਧੀਆਂ ਵੀ ਇਦਾਂ ਬੋਲਣ। ਆਉਂਦਾ ਸੀ ਨਾ ਸਾਧ ਜੀ ਬੈਠਿਆਂ ਬੈਠਿਆਂ ਮਨ 'ਚ, ਕਈਆਂ ਦੇ ਮਨ ਚ ਆਉਂਦਾ ਨਾ ਕਿਤੇ ਸਾਡੀ ਧੀ ਵੀ ਇਦਾਂ ਬੋਲ ਕੇ ਸੁਣਾਵੇ। ਸੁਣਾ ਸਕਦੀ ਹੈ ਤੁਹਾਡੀ ਧੀ ਵੀ, ਤੁਹਾਡੇ ਬੱਚੇ ਵੀ ਇਦਾਂ ਹੀ ਸਾਰਾ ਇਤਿਹਾਸ ਬੋਲ ਕੇ ਸੁਣਾ ਸਕਦੇ ਆ, ਪਰ ਉਹਦੇ ਲਈ ਤੁਹਾਨੂੰ ਟਾਈਮ ਦੇਣਾ ਪੈਣਾ। ਉਹਦੇ ਲਈ ਤੁਹਾਨੂੰ ਆਪਣੇ ਬੱਚਿਆਂ ਲਾਗੇ ਬਹਿ ਕੇ ਗੱਲਾਂ ਯਾਦ ਕਰਾਉਣੀਆਂ, ਇਹ ਤੁਹਾਨੂੰ ਚੇਟਕ ਲਾਉਣੀ ਪੈਣੀ ਆ। ਹੁਣ ਮੰਨ ਲਓ ਗੁਆਂਢੀਆਂ ਘਰ ਜਾਓ, ਉਹਨਾਂ ਦੇ ਬਗੀਚੇ 'ਚ ਫੁੱਲ ਖਿੜਿਆ ਹੋਵੇ, ਆਪਾਂ ਕਹੀਏ ਜੀ ਫੁੱਲ ਬੜਾ ਕਮਾਲ ਦਾ ਖਿੜਿਆ ਤੇ ਚੰਗਾ ਬੜਾ ਲੱਗਦਾ ਤੁਹਾਡੇ ਬਗੀਚੇ 'ਚ ਖਿੜਿਆ ਫੁੱਲ, ਸਾਡੇ ਘਰ ਵੀ ਖਿੜ ਸਕਦਾ? ਉਹ ਗੁਆਂਢੀ ਕਹਿਣਗੇ ਬਿਲਕੁਲ ਖਿੜ ਸਕਦਾ। ਕਿੱਥੋਂ ਲੈ ਕੇ ਆਏ ਤੁਸੀਂ, ਕਿਹੜੀ ਨਰਸਰੀ ਤੋਂ ਲੈ ਕੇ ਆਏ? ਉਹਨਾਂ ਨਰਸਰੀ ਦਾ ਐਡਰੈਸ ਦੇ ਦਿੱਤਾ। ਆਪਾਂ ਵੀ ਚਲੇ ਗਏ, ਆਪਾਂ ਵੀ ਦਸ ਪੰਦਰਾਂ ਬੂਟੇ ਫੁੱਲਾਂ ਦੇ ਖਰੀਦ ਕੇ ਲਿਆ ਕੇ ਗਮਲੇ 'ਚ ਲਾ ਤੇ, ਬੜੇ ਸੋਹਣੇ ਫੁੱਲ ਲੱਗੇ ਹੋਏ ਉਹਨੂੰ। ਜਦੋਂ ਉਹਨਾਂ ਦਿੱਤੇ ਆ ਨਾ ਫੁੱਲ ਖਿੜੇ ਹੋਏ ਦਿੱਤੇ ਉਹਨਾਂ ਨੇ। ਪਰ ਜਦੋਂ ਆਪਾਂ ਆਪਣੇ ਘਰ ਆਏ, ਦਸ ਦਿਨ ਪਏ, ਪੰਦਰਾਂ ਪਏ, ਮਹੀਨਾ ਪਿਆ, ਫੁੱਲ ਜਿਹੜੇ ਹੈਗੇ ਸੀ ਉਹ ਮੁਰਝਾ ਮੁਰਝੂ ਗਏ, ਬੂਟਾ ਉੱਦਾਂ ਹੀ ਰਹਿ ਗਿਆ। ਆਪਾਂ ਗੁਆਂਢੀਆਂ ਘਰ ਗਏ, ਉਹਨਾਂ ਘਰ ਫੇਰ ਫੁੱਲ ਖਿੜੇ ਹੋਏ ਸੀ। ਉਹਨਾਂ ਨੂੰ ਜਾ ਕੇ ਆਂਦੇ ਤੁਹਾਡੇ ਘਰ ਬੜੇ ਫੁੱਲ ਖਿੜਦੇ ਆ, ਅਸੀਂ ਵੀ ਬੂਟੇ ਲੈ ਕੇ ਆਏ ਆ, ਸਾਡੇ ਘਰ ਤੇ ਫੁੱਲ ਖਿੜੇ ਹੀ ਨਹੀਂ, ਜਿਹੜੇ ਖਿੜੇ ਸੀ ਉਹ ਵੀ ਮੁਰਝਾ ਗਏ। ਉਹ ਕਹਿੰਦੇ ਇਦਾਂ ਥੋੜਾ ਖਿੜਦੇ ਆ, ਤੁਸੀਂ ਪਾਣੀ ਕਿੰਨੀ ਵਾਰ ਪਾਉਂਦੇ ਜੇ? ਕਹਿੰਦੇ ਪਾਣੀ ਤੇ ਕਦੀ ਪਾਇਆ ਨਹੀਂ ਅਸੀਂ। ਕਹਿੰਦੇ ਇਹਨੂੰ ਕਦੀ ਗੋਡੀ ਕੀਤੀ? ਕਹਿੰਦੇ ਗੋਡੀ ਵੀ ਨਹੀਂ ਕੀਤੀ। ਕਹਿੰਦੇ ਫਿਰ ਫੁੱਲ ਆਪੇ ਖਿੜ ਜਾਣੇ ਸੀ, ਮਾੜਾ ਮੋਟਾ ਟਾਈਮ ਦੇਣਾ ਪੈਣਾ ਇਹਨਾਂ ਨੂੰ, ਹੱਥ 'ਚ ਰੰਬੀ ਫੜਨੀ ਪੈਣੀ ਆ, ਕੋਈ ਘਾਹ ਬੂਟਾ ਪੁੱਟ ਕੇ ਬਾਹਰ ਸੁੱਟਣਾ ਪੈਣਾ ਵਾ, ਕਦੀ ਪਾਣੀ ਦਿਓਗੇ, ਕੋਈ ਇਹਦੀ ਖੁਰਾਕ ਵੱਲ ਤੇ ਕਦੀ ਰੂੜੀ ਇਹਦਾ ਪੀਸ ਕੇ ਇਹਦੇ ਜੜ੍ਹਾਂ 'ਚ ਪਾਓਗੇ, ਫੋ ਫੁੱਲ ਖਿੜਨਗੇ, ਆਪਣੇ ਆਪ ਫੁੱਲ ਕਿੱਦਾਂ ਖਿੜ ਜਾਣਗੇ? ਇਹ ਐਗਜ਼ਾਮਪਲ ਹੈ। ਜੇ ਆਪਾਂ ਚਾਹੁੰਦੇ ਆ, ਹੁਣ ਤੁਸੀਂ ਵੇਖੋ ਕਈਆਂ ਦੇ ਘਰ ਬਹੁਤ ਛੋਟੇ ਛੋਟੇ ਹੁੰਦੇ, ਪਰ ਉਹਨਾਂ ਨੇ ਐ ਸਜਾਏ ਹੁੰਦੇ ਆ, ਫੁੱਲ ਬੂਟੇ ਲਾਏ ਹੁੰਦੇ ਆ, ਕੰਧਾਂ ਦੇ ਨਾਲ ਹੀ ਗਮਲੇ ਟੰਗੇ ਹੁੰਦੇ ਆ, ਸੋਹਣੇ ਲੱਗਦੇ ਆ। ਤੇ ਕਈਆਂ ਨੇ ਆਪਣੇ ਘਰ ਬੜਾ ਵਧੀਆ ਹੁੰਦਾ ਪਰ ਗੰਦ ਪਾਇਆ ਹੁੰਦਾ। ਹੁਣ ਉਹ ਇਦਾਂ ਕਹੀ ਰੱਬ ਨੇ ਸਾਨੂੰ ਬਣਾਇਆ ਇਦਾਂ ਦਾ, ਹੁਣ ਕੀ ਕਰੀਏ ਅਸੀਂ, ਸਾਡੀ ਕਿਸਮਤ ਹੀ। ਤੁਸੀਂ ਉਹ ਸੁੱਤੇ ਨਹੀਂ ਉੱਠਣਾ, ਕਿਸਮਤ ਤੁਹਾਡੀ ਹੁਣ ਤੁਹਾਨੂੰ ਬਾਹੋਂ ਫੜ ਕੇ ਉਠਾ ਦੇਵੇ। ਤੁਸੀਂ ਰਾਤ ਨੂੰ ਨਾ ਤੁਹਾਡੇ ਸੌਣ ਦਾ ਟਾਈਮ, ਨਾ ਤੁਹਾਡੇ ਸਵੇਰੇ ਉੱਠਣ ਦਾ ਟਾਈਮ। ਹੁਣ ਕਈ ਬੰਦੇ ਮੈਂ ਆਪਣੀ ਜ਼ਿੰਦਗੀ 'ਚ ਵੇਖੇ, ਜ਼ਮੀਨ ਦੋ ਕਿੱਲੇ ਆ, ਅੱਠ ਕਿੱਲੇ ਅਗਲੇ ਨੇ ਗਹਿਣੇ ਲੈ ਕੇ ਵੀ ਬੱਚਾ ਕਨਵੈਂਟ ਸਕੂਲ 'ਚ ਐ ਟੌਪ ਦੇ ਸਕੂਲ 'ਚ ਪੜ੍ਹਨੇ ਪਾਇਆ। ਕਈਆਂ ਦੀ ਪੰਦਰਾਂ ਕਿੱਲੇ ਜ਼ਮੀਨ ਆ, ਮਗਰੋਂ ਆਣ ਕੇ ਪੈਸੇ ਮੁੱਕੇ ਹੁੰਦੇ ਆ। ਗੱਲ ਜ਼ਿੰਦਗੀ ਜਿਊਣ ਤੇ ਡਿਪੈਂਡ ਕਰਦਾ, ਤੁਸੀਂ ਜ਼ਿੰਦਗੀ ਨੂੰ ਜਿਊਣਾ ਕਿਵੇਂ ਆ। ਜਦੋਂ ਤੁਹਾਨੂੰ ਪਤਾ ਮੇਰੇ ਕੋਲ ਰੁਪਈਆ ਖਰਚਾ ਹੈ ਤੇ ਰੁਪਈਆ ਮੇਰੇ ਕੋਲ ਇਨਕਮ ਹੈ, ਤੇ ਖਰਚਾ ਚਵਾਨੀ ਕਰ ਦਿਓ, ਬਾਰਾਂ ਆਨੇ ਸੇਵ ਕਰੋ। ਹੁਣ ਸਮੱਸਿਆ ਇਹ ਆ ਵੀ ਇਨਕਮ ਹੈਗੀ ਇੱਕ ਰੁਪਈਆ ਤੇ ਖਰਚਾ ਕੀਤਾ ਮੈਂ ਪੰਜ ਰੁਪਈਏ, ਚਾਰ ਰੁਪਈਏ ਮੈਂ ਸਰਕਾਰ ਦੇ ਚੱਕ ਲਏ। ਹੁਣ ਮੈਂ ਮੂੰਹ ਚੁੱਕ ਕੇ ਆਨਾ ਵੀ ਸਰਕਾਰ ਕਿਤੇ ਕਰਜ਼ਾ ਮਾਫ ਕਰ ਦੇ ਨਾ, ਨਜ਼ਾਰੇ ਆ ਜਾਣ ਇੱਕ ਵਾਰ। ਐਦਾਂ ਨਹੀਂ ਹੋਣਾ ਕਦੀ ਵੀ ਜ਼ਿੰਦਗੀ ਵਿੱਚ। ਜਦੋਂ ਤੁਸੀਂ ਜਦੋਂ ਪੁਰਾਣੇ ਬਜ਼ੁਰਗ ਇੱਕ ਸ਼ਬਦ ਬੋਲਦੇ ਹੁੰਦੇ ਸੀ, ਜਿਸ ਇਨਸਾਨ ਨੂੰ ਚਾਦਰ ਵੇਖ ਕੇ ਪੈਰ ਨਾ ਪੁੱਟਣਾ ਆਉਂਦਾ, ਉਹ ਇਨਸਾਨ ਜ਼ਿੰਦਗੀ 'ਚ ਕਦੀ ਵੀ ਕਾਮਯਾਬ, ਬੋਲੋ ਜੀ, ਨਹੀਂ ਹੋ ਸਕਦਾ। ਤੁਸੀਂ ਖਾਓ, ਪੀਓ, ਕਰੋ, ਪਰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਕਿ ਮੈਂ ਸਮਾਜ ਵਿੱਚ ਰਹਿਣਾ ਕਿੱਦਾਂ। ਬੜੀ ਔਖੀ ਕਮਾਈ ਹੈ ਵਿਦੇਸ਼ਾਂ 'ਚ, ਮੈਂ ਤੇ ਆਪ ਵੇਖ ਕੇ ਆਉਂਦਾ ਵੀ ਕਿੱਦਾਂ ਛੇ ਛੇ ਸੱਤ ਸੱਤ ਬਾਰਾਂ ਬਾਰਾਂ ਘੰਟੇ ਇੱਕ ਲੱਤ ਤੇ ਖਲੋ ਕੇ ਕੰਮ ਕਰਦੀਆਂ ਸਾਡੀਆਂ ਭੈਣਾਂ ਤੇ ਵੀਰ ਸਾਡੇ। ਬਾਹਰਲੀ ਤੁਹਾਨੂੰ ਪਤਾ ਹੀ ਆ, ਉੱਥੇ ਤੇ ਉੱਥੇ ਤੇ ਜਦੋਂ ਤੁਸੀਂ ਕਿਸੇ ਸਟੋਰ ਜਾਓ ਤੇ ਕੁਰਸੀ ਹੈ ਹੀ ਨਹੀਂ ਉੱਥੇ, ਖਲੋ ਕੇ ਤੁਹਾਨੂੰ ਕੰਮ ਕਰਨਾ ਪੈਣਾ। ਕਿਸੇ ਗੈਸ ਸਟੇਸ਼ਨ ਚੱਲੋ ਤਾਂ ਖਲੋ ਕੇ, ਕਿਤੇ ਕੋਈ ਕਸਟਮਰ ਨਹੀਂ ਆਇਆ ਤਾਂ ਬੰਦਾ ਭਾਵੇਂ ਦੋ ਮਿੰਟ ਉੱਥੇ ਕਿਤੇ ਬਹਿ ਜੇ, ਨਹੀਂ ਤੇ ਕਸਟਮਰ ਨਾਲ ਗੱਲ ਕਰਦੇ ਆ, ਕਿਉਂਕਿ ਉੱਥੇ ਪੰਜਾਹ ਸੱਠ ਸਾਲ ਦਾ ਬੰਦਾ ਭਾਵੇਂ ਔਰਤ ਆ, ਉਹ ਵੀ ਖਲੋ ਕੇ ਕੰਮ ਕਰ ਰਹੀ ਹੈ, ਕਿਉਂਕਿ ਪਤਾ ਵੀ ਜੇ ਕਮਾਈਆਂ ਇੰਨੀਆਂ ਔਖੀਆਂ ਨੇ ਤੇ ਅਸੀਂ ਖਰਚਣ ਕਰਨ ਲੱਗਿਆਂ ਵੀ ਥੋੜ੍ਹਾ ਜਿਹਾ ਧਿਆਨ ਰੱਖਣਾ ਵੀ ਅਸੀਂ ਕਿੱਦਾਂ ਅੱਗੇ ਵਧਣਾ ਭਾਈ, ਹਰ ਪੱਖ ਤੋਂ ਧਿਆਨ ਰੱਖਣਾ। ਅਸੀਂ ਕਿਸੇ ਲੋੜਵੰਦ ਦੀ ਹੈਲਪ ਕਰਨੀ ਆ, ਕਿਤੇ ਸੋਚ ਨੇਕ ਲੈ ਕੇ ਆਉਣੀ ਆਪਾਂ। ਕੁਝ ਨਹੀਂ ਹੋਇਆ ਸਾਨੂੰ, ਮਾਫ ਕਰਨਾ, ਕਈ ਵਾਰੀ ਆਪਾਂ ਕਹਿੰਦੇ ਸਾਰੀਆਂ ਬਿਮਾਰੀਆਂ ਦੁੱਖ ਰੱਬ ਜੀ ਸਾਡੇ ਵਾਸਤੇ ਰੱਖੇ ਸੀ। ਆ ਚਾਰ ਦਿਨ ਪਹਿਲਾਂ ਆਪਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾ ਕੇ ਹਟੇ ਆ। ਜਿਸ ਬਾਪ ਨੂੰ ਆਪਣੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਦਾ ਵੀ ਮੌਕਾ ਨਾ ਮਿਲਿਆ ਹੋਵੇ ਤਾਂ ਫਿਰ ਵੀ ਪਾਤਸ਼ਾਹ ਨਾਲ ਗਿਲਾ ਨਾ ਕਰੇ, ਇਸ ਤੋਂ ਵੱਡੀ ਦੁਨੀਆ ਤੇ ਚੜ੍ਹਦੀ ਕਲਾ ਦੀ ਕੀ ਮਿਸਾਲ ਹੋਏਗੀ ਜੀ। ਅਸੀਂ ਚੰਗਾ ਖਾ ਰਹੇ ਹਾਂ, ਚੰਗਾ ਪੀ ਰਹੇ ਹਾਂ, ਚੰਗਿਆਂ ਘਰਾਂ 'ਚ ਬੈਠੇ ਹਾਂ, ਫਿਰ ਵੀ ਅਸੀਂ ਕਈ ਵਾਰੀ ਉਲਾਮੇ ਦੇਈ ਜਾਂਦੇ ਹਾਂ। ਮੈਂ ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਪੜ੍ਹ ਕੇ ਵੇਖੀਏ ਇੱਕ ਵਾਰ, ਰੌਂਗਟੇ ਖੜੇ ਹੋ ਜਾਂਦੇ ਵੀ ਐਡੀ ਇਦਾਂ ਦੀ ਕਮਾਲ ਦੀ ਸ਼ਖਸੀਅਤ ਦੁਨੀਆ ਦੇ ਵਿੱਚ। ਲੋਕਾਂ ਦਾ ਭਲਾ ਕੀਤਾ ਪਾਤਸ਼ਾਹ ਨੇ, ਕਿਸੇ ਦਾ ਬੁਰਾ ਤੱਕ ਨਹੀਂ ਕੀਤਾ। ਫਿਰ ਸਮੇਂ ਦੀਆਂ ਸਰਕਾਰਾਂ ਨੇ ਐਡੇ ਤਸ਼ੱਦਦ ਕੀਤੇ ਵੀ ਸੰਸਕਾਰ ਕਰਨ ਦਾ ਵੀ ਮੌਕਾ ਨਹੀਂ ਦਿੱਤਾ। ਸਾਹਿਬਜ਼ਾਦਿਆਂ ਦਾ ਸੰਸਕਾਰ ਵੀ ਇੱਕ ਵਾਰ ਨਹੀਂ ਹੋਇਆ ਨਾ। ਬੀਬੀ ਸ਼ਰਨ ਕੌਰ ਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ, ਇਹਨਾਂ ਜ਼ਾਲਮਾਂ ਨੇ ਸੰਸਕਾਰ ਵੀ ਨਹੀਂ ਇੱਕ ਵਾਰ ਕਰਨ ਦਿੱਤਾ। ਭਾਈ ਤਰਲੋਕਾ ਜੀ ਤੇ ਭਾਈ ਰਾਮਾ ਜੀ ਰੂ ਰਾਮਪੁਰਾ ਫੂਲ ਦੇ ਫੂਲ ਦੇ ਰਹਿਣ ਵਾਲੇ ਸੀ ਉਹ ਉਹ ਕਮਲੇ ਰਮਲੇ ਜੇ ਬਣ ਕੇ ਆਏ, ਉਹਨਾਂ ਨੇ ਆਣ ਕੇ ਸਾਹਿਬਜ਼ਾਦਿਆਂ ਦਾ ਸੰਸਕਾਰ ਫਿਰ ਮੁਕੰਮਲ ਪੂਰਾ ਕੀਤਾ। ਜਿਨ੍ਹਾਂ ਸਰਕਾਰਾਂ ਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਤੱਕ ਵੀ ਇੱਕ ਵਾਰ ਨਹੀਂ ਹੋਣ ਦਿੱਤਾ, ਪਾਤਸ਼ਾਹ ਫਿਰ ਵੀ ਢਹਿੰਦੀ ਕਲਾ 'ਚ ਨਹੀਂ ਗਿਆ, ਚੜ੍ਹਦੀ ਕਲਾ 'ਚ ਜੀਵਨ ਗੁਜ਼ਾਰਿਆ ਉਹਨਾਂ ਨੇ। ਆਪਣੇ ਆਪ ਨੂੰ ਤਗੜੇ ਰੱਖਣਾ, ਜ਼ਿੰਦਗੀ 'ਚ ਖੁਸ਼ੀ ਵੀ ਆਉਣੀ ਆ, ਗਮੀ ਵੀ ਆਉਣੀ ਆ। ਇੱਕ ਚੀਜ਼ ਹੋਰ ਬੇਨਤੀ ਕਰਾਂ, ਜਦੋਂ ਸਾਡੇ ਘਰਾਂ 'ਚ ਖੁਸ਼ੀਆਂ ਦੇ ਕਾਰਜ ਆਉਂਦੇ ਆ ਨਾ, ਉਦੋਂ ਸ਼ੁਕਰਾਨਾ ਕਰਿਆ ਕਰੋ, ਦਾਤਾ ਜੇ ਅੱਜ ਸਾਨੂੰ ਖੁਸ਼ੀਆਂ ਦੇ ਕਾਰਜ ਬਖਸ਼ਿਸ਼ ਕੀਤੇ ਨੇ, ਇਹ ਸਿਹਰਾ ਤੁਹਾਨੂੰ ਜਾਂਦਾ, ਤੁਸੀਂ ਆਪਣੇ ਚਾਰ ਜਿਗਰ ਦੇ ਟੋਟੇ ਸਾਡੇ ਤੋਂ ਕੁਰਬਾਨ ਕੀਤੇ ਨੇ। ਜੇ ਅੱਜ ਅਸੀਂ ਆਪਣੇ ਪੁੱਤਾਂ ਵਿੱਚ, ਆਪਣੀਆਂ ਧੀਆਂ 'ਚ, ਆਪਣੇ ਦੋਹਤੇ ਦੋਹਤੀਆਂ 'ਚ, ਪੁੱਤ ਪੋਤਰਿਆਂ 'ਚ ਬੈਠੇ ਆ ਨਾ, ਸਾਡੀ ਕਿਤੇ ਮਾੜੀ ਜਿਹੀ ਬਾਂਹ ਬਾਹਰ ਰਹਿ ਜੇ, ਠੰਡ ਲੱਗੇ ਸਾਨੂੰ, ਆਪਾਂ ਕਹਿੰਦੇ ਕਿੰਨੀ ਸੀਤ ਆ, ਕਿੱਦਾਂ ਠੰਡੇ ਬੁਰਜ ਵਿੱਚ ਮਾਤਾ ਗੁਜਰ ਕੌਰ ਤੇ ਆਪਣੇ ਪੋਤਰਿਆਂ ਨੂੰ ਲੈ ਕੇ ਬੈਠੀ ਹੋਗੀ। ਕਦੀ ਉਸ ਉਸ ਸਮੇਂ ਨੂੰ ਮਹਿਸੂਸ ਕਰਕੇ ਤਾਂ ਵੇਖੀਏ ਆਪਣੇ ਪਰਿਵਾਰਾਂ ਵਿੱਚ ਆਪਾਂ।
ਅਸੀਂ ਤਾਂ ਸਭ ਕੁਝ ਹੀ ਆਪਣੀ ਜ਼ਿੰਦਗੀ 'ਚ ਹੌਲੀ ਹੌਲੀ ਜਿਉਂ-ਜਿਉਂ ਸੁੱਖ ਆਰਾਮ ਮਿਲਦੇ ਗਏ, ਅਸੀਂ ਵਿਸਾਰਦੇ ਗਏ, ਅਸੀਂ ਭੁਲਾਉਂਦੇ ਗਏ ਚੀਜ਼ਾਂ ਨੂੰ ਆਪਣੀ ਜ਼ਿੰਦਗੀ 'ਚੋਂ। ਤਾਂ ਗੁਰਮਤਿ ਸਾਨੂੰ ਇਹ ਚੀਜ਼ਾਂ ਸਿਖਾਉਂਦੀ ਹੈ, ਚੰਗੇ ਇਨਸਾਨ ਬਣਨਾ ਸਿਖਾਉਂਦੀ ਹੈ, ਵਧੀਆ ਇਨਸਾਨ ਬਣਨਾ ਸਿਖਾਉਂਦੀ ਹੈ ਵੀ ਕਿੱਦਾਂ ਤੁਸੀਂ ਵਧੀਆ ਇਨਸਾਨ ਬਣਨਾ, ਕਿੱਦਾਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣਾ। ਇਹ ਬਾਣੀ ਸਾਨੂੰ ਯਾਦ ਕਰਾਉਂਦੀ ਹੈ। ਪੂਰੀ ਬਿਆਲੀ ਸਾਲ ਦੀ ਉਮਰ ਨਹੀਂ ਬਣਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਛਿਆਹਠ ਦਾ ਪ੍ਰਕਾਸ਼ ਹੈ, ਸੋਲਾਂ ਸੌ ਛਿਆਹਠ ਦਾ ਪ੍ਰਕਾਸ਼ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਟਨਾ ਸਾਹਿਬ ਦੀ ਧਰਤੀ ਦਾ। ਤੇ ਸਤਾਰਾਂ ਸੌ ਅੱਠ ਵਿੱਚ ਜੋਤੀ ਜੋਤ ਸਮਾਉਂਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ। ਹੁਣ ਤੁਸੀਂ ਛਿਆਹਠ ਤੋਂ ਅੱਠ ਤੱਕ ਲਾ ਲਓ ਹਿਸਾਬ, ਪੂਰੇ ਬਿਆਲੀ ਸਾਲ ਵੀ ਨਹੀਂ ਬਣਦੇ, ਬਿਆਲੀ ਸਾਲ ਤੋਂ ਕੁਝ ਮਹੀਨੇ ਘੱਟ ਵਾ। ਤੇ ਤੁਹਾਡੇ ਚੋਂ ਕਈ ਬਿਆਲੀ ਸਾਲ ਪੂਰੇ ਕਰ ਗਏ ਹੋਣੇ ਨੇ, ਕਈ ਬਿਆਲੀ ਸਾਲ ਦੀ ਬਾਰਡਰ ਲਾਈਨ ਤੇ ਹੋਣਗੇ ਨੇ। ਸੋਚੋ ਬਤਾਲੀ ਸਾਲ ਦੀ ਉਮਰ ਕੀ ਹੁੰਦੀ ਹੈ? ਇੰਨੀ ਉਮਰ ਦੇ ਵਿੱਚ ਪੰਜ ਕਿੱਲਿਆਂ ਦੀ ਉਸਾਰੀ ਕਰਨੀ, ਚਾਰ ਸਾਹਿਬਜ਼ਾਦਿਆਂ ਦਾ ਜਨਮ ਹੋਣਾ, ਚੌਦਾਂ ਜੰਗਾਂ, ਕਿਸੇ ਪਰਿਵਾਰ ਨੂੰ ਇੱਕ ਲੜਾਈ ਲੜਨੀ ਪੈ ਜਾਏ ਤੇ ਮੁੜ ਕੇ ਉਹਦੇ ਕੋਲ ਉੱਠਿਆ ਨਹੀਂ ਜਾਂਦਾ। ਚੌਦਾਂ ਜੰਗਾਂ 'ਚ ਨੁਕਸਾਨ ਵੀ ਕਿੰਨਾ ਹੋਇਆ ਹੋਵੇਗਾ, ਕਿੰਨੀਆਂ ਕੀਮਤੀ ਪਿਆਰੇ ਸਿੱਖ ਜਾਨਾਂ ਵਾਰ ਗਏ ਹੋਣਗੇ, ਕਿੰਨਾ ਜਾਨੀ ਵੀ ਨੁਕਸਾਨ ਹੋਇਆ ਹੋਵੇਗਾ, ਮਾਲੀ ਵੀ ਨੁਕਸਾਨ ਹੋਇਆ ਹੋਵੇਗਾ। ਪਰ ਪਾਤਸ਼ਾਹ ਫਿਰ ਵੀ ਖਿੜੇ ਮੱਥੇ ਸਭ ਕੁਝ, ਜਿਸ ਸਤਿਗੁਰ ਨੇ ਆਪਣੇ ਪਿਤਾ ਨੂੰ ਆਪਣੇ ਹੱਥੀਂ ਦਿੱਲੀ ਤੋਰਿਆ ਹੋਵੇ ਤੇ ਆਪਣੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਦਾ ਵੀ ਮੌਕਾ ਨਾ ਮਿਲਿਆ ਹੋਵੇ, ਆਮ ਕਿਸੇ ਹੋਰ ਨਾਲ ਵਾਪਰਿਆ ਹੁੰਦਾ। ਇੱਥੇ ਵੱਡੇ ਵੱਡੇ ਰਹਿਬਰ ਅਖਵਾਉਣ ਵਾਲੇ, ਭਗਵਾਨ ਅਖਵਾਉਣ ਵਾਲੇ ਵੀ ਆਪਣੇ ਪਰਿਵਾਰਾਂ ਦੇ ਮੈਂਬਰਾਂ ਦਾ ਸਦਮਾ ਬਰਦਾਸ਼ਤ ਨਹੀਂ ਕਰ ਸਕੇ। ਪਤਾ ਵੀ ਹੈਗਾ ਸੀ ਵੀ ਕੁਝ ਸਾਲਾਂ ਬਾਅਦ ਵਾਪਸ ਪਰਤ ਕੇ ਆ ਜਾਣਾ, ਮਹੱਲਾਂ ਤੋਂ ਛਾਲ ਮਾਰ ਕੇ ਅਗਲੇ ਦਮ ਤੋੜ ਗਏ। ਇੱਥੇ ਪਤਾ ਵੀ ਆ ਚਮਕੌਰ ਦੀ ਗੜ੍ਹੀ ਚੋਂ ਜਿਹਨੂੰ ਮੈਂ ਥਾਪੜਾ ਦੇ ਕੇ ਤੋਰਿਆ, ਇਹਨੇ ਵਾਪਸ ਨਹੀਂ ਆਉਣਾ। ਤਾਂ ਹੀ ਤੇ ਅੱਲਾ ਯਾਰ ਖਾਂ ਜੋਗੀ ਨੇ ਆਖਿਆ ਸੀ, ਕਰਤਾਰ ਕੀ ਸੌਗੰਧ ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ। ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਲਹਿਰ ਕੋ ਦੇਖੇ। ਕਹਿੰਦਾ ਮੈਂ ਇੱਕ ਅੱਖ ਦੇ ਨਾਲ ਕਿੱਦਾਂ ਮਾਪ ਸਕਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਨੂੰ? ਮੈਂ ਕੰਢੇ ਤੇ ਖਲੋਤਾ, ਮੈਂ ਸਮੁੰਦਰ ਵੇਖਾਂ, ਸਮੁੰਦਰ ਦੀਆਂ ਤਰੰਗਾਂ ਵੇਖਾਂ ਕਿ ਸਮੁੰਦਰ ਦੀ ਗਹਿਰਾਈ ਵੇਖਾਂ। ਕਹਿੰਦਾ ਪਾਤਸ਼ਾਹ ਦਾ ਜੀਵਨ ਏਡਾ ਕਮਾਲ ਦਾ, ਵਿਰੋਧੀ ਲਿਖਾਰੀ ਜਿਹੜੇ ਵੀ ਉਹ ਪਾਤਸ਼ਾਹ ਦੀ ਤਾਰੀਫ ਕਰਨੋਂ ਪਿੱਛੇ ਨਾ ਹਟ ਸਕੇ। ਅੱਜ ਸਿੱਖ ਦੇ ਅੰਦਰੋਂ ਫੀਲਿੰਗ ਹੀ ਮਰਦੀ ਜਾ ਰਹੀ ਹੈ। ਅੱਜ ਆਪਣਾ ਗੁਰੂ ਛੱਡ ਕੇ, ਆਪਣੇ ਉਸ ਗੁਰੂ ਨੂੰ ਛੱਡ ਕੇ ਜਿਹਦੇ ਸਾਨੂੰ ਪਾਤਸ਼ਾਹ ਲੜ ਲਾ ਕੇ ਕਹਿ ਕੇ ਗਏ ਹੋਣਗੇ ਸਭ ਸਿੱਖ ਨੂੰ ਹੁਕਮ ਹੈ ਗੁਰੂ ਮਾਨਿਓ, ਅੱਜ ਕਿੱਥੇ ਕਿੱਥੇ ਜਾ ਕੇ ਸਿਰ ਝੁਕਾ ਰਿਹਾ ਬੰਦਾ ਜੀ, ਕੋਈ ਕਿਤੇ ਜਾ ਕੇ ਮੱਥਾ ਟੇਕੀ ਜਾਂਦਾ, ਕੋਈ ਕਿਤੇ ਜਾ ਕੇ ਪਰਕਰਮਾ ਕਰੀ ਜਾਂਦਾ। ਆਪਣੇ ਗੁਰੂ ਦੇ ਹੁੰਦਿਆਂ ਮਾਫ ਕਰਨਾ, ਧੰਨ ਗੁਰੂ ਗ੍ਰੰਥ ਸਾਹਿਬ ਦੇ ਹੁੰਦਿਆਂ ਮੈਨੂੰ ਕਿਤੇ ਜਾਣ ਦੀ ਲੋੜ ਨਹੀਂ। ਇੱਕ ਵਾਰ ਗੱਜ ਕੇ ਕਹੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਆਪਣੇ ਗੁਰੂ ਦੇ ਹੁੰਦਿਆਂ ਮੈਨੂੰ ਕਿਤੇ ਜਾਣ ਦੀ ਲੋੜ ਨਹੀਂ। ਸਾਡੀ ਖੁਸ਼ੀ, ਸਾਡੀ ਗਮੀ, ਸਾਡਾ ਹਰ ਇੱਕ ਕਾਰਜ ਸਾਡੇ ਗੁਰੂ ਤੋਂ ਬਿਨਾਂ ਅਧੂਰਾ ਹੈ। ਤੇ ਮਾਫ ਕਰਨਾ, ਜਿਹੜੇ ਲੋਕ ਆ ਡੇਰਿਆਂ ਦੀ ਖਾਕ ਛਾਣਦੇ ਫਿਰਦੇ ਆ ਨਾ, ਉਹ ਮਾਨਸਿਕ ਤੌਰ ਤੇ ਕਦੀ ਸਕੂਨ ਨਹੀਂ ਪ੍ਰਾਪਤ ਕਰ ਸਕਦੇ।
ਜਿਹੜੇ ਥਾਂ ਥਾਂ ਤੇ ਭਟਕਦੇ ਫਿਰਦੇ ਆ, ਕਿਉਂ ਜਾਈਏ ਪਾਸੇ? ਸਾਡਾ ਗੁਰੂ ਪੂਰਾ ਹੈ ਭਾਈ, ਸਾਡਾ ਗੁਰੂ ਮੁਕੰਮਲ ਹੈ। ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ, ਨਾਨਕ ਨਾਮ ਆਰਾਧਨਾ ਕਾਰਜ ਆਵੈ ਰਾਸ। ਮੇਰੀ ਉਹ ਭੈਣੋ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਸਵੇਰੇ ਆਪਣੇ ਘਰਾਂ 'ਚ ਵਖਤ ਸਿਰ ਉੱਠਣ ਦੀ ਆਦਤ ਪਾਓ। ਜਿਹੜੀਆਂ ਨਹੀਂ ਉੱਠਦੀਆਂ, ਸਵੇਰੇ ਟਾਈਮ ਨਾਲ ਉੱਠ ਕੇ ਭਾਵੇਂ ਦੋ ਸ਼ਬਦ gurbani ਦੇ ਪੜ੍ਹੋ, ਆਪਣੇ ਘਰਾਂ 'ਚ ਦਿਨ ਦੀ ਸ਼ੁਰੂਆਤ ਸਤਿਗੁਰ ਦੀ ਬਾਣੀ ਤੋਂ ਕਰੋ। ਵੇਖਿਓ ਮਾਲਕ ਆਪੇ ਕਿੱਦਾਂ ਕਿਰਪਾ ਕਰਦਾ। ਸਾਡੇ ਘਰਾਂ 'ਚੋਂ ਬਾਣੀ ਨਿਕਲ ਗਈ, ਜਿਸ ਘਰ 'ਚ ਚਾਨਣ ਹੀ ਨਹੀਂ ਹੋਏਗਾ, ਹਨੇਰੇ ਤੇ ਠੋਕਰਾਂ ਖਾਣੀਆਂ ਖਾਣੀਆਂ। gurbani ਚਾਨਣ ਹੈ, gurbani ਇਸ ਜੱਗ ਮੈਂ ਚਾਨਣ। ਹੁਣ ਤੁਸੀਂ ਮੈਨੂੰ ਇਹ ਦੱਸੋ, ਗਰੀਬ ਤੋਂ ਗਰੀਬ ਬੰਦਾ ਵੀ ਆਪਣੇ ਘਰ ਚਾਨਣ ਕਰਦਾ ਨਾ, ਮੀਟਰ ਨਾਲ ਲੱਗਾ ਹੋਵੇ, ਅਗਲਾ ਕਹਿੰਦਾ ਕਿ ਦੀਵਾ ਹੀ ਬਾਲ ਲਓ, ਮੋਮਬੱਤੀ ਬਾਲ ਲਓ, ਚਾਨਣ ਤੇ ਕਰਦੇ ਹੀ ਆ ਨਾ। ਗਰੀਬ ਤੋਂ ਗਰੀਬ ਬੰਦਾ ਵੀ ਜਦੋਂ ਰਾਤ ਪੈਂਦੀ ਆ, ਕਹਿੰਦਾ ਚਾਨਣ ਕਰੀਏ ਭਾਈ, ਹਨੇਰੇ 'ਚ ਠੋਕਰਾਂ ਖਾਂਦੇ ਫਿਰਾਂਗੇ। ਜੇ ਬਾਹਰੀ ਤੌਰ ਤੇ ਸਾਨੂੰ ਚਾਨਣ ਦੀ ਲੋੜ ਆ ਤੇ ਅੰਦਰ ਵੀ ਚਾਨਣ ਦੀ ਲੋੜ ਆ। ਅੰਦਰ ਚਾਨਣ ਕਰਨਾ ਬਾਣੀ ਨੇ। ਸੋਝੀ, ਚਾਨਣ ਦਾ ਅਰਥ ਹੈ ਸੋਝੀ। ਜਿਹੜੀ ਅੰਦਰ ਦੀ ਸੋਝੀ ਆ ਨਾ, ਉਹ ਸਤਿਗੁਰ ਦੀ ਬਾਣੀ ਬਖਸ਼ਿਸ਼ ਕਰੇਗੀ। ਆਪਣੇ ਘਰਾਂ 'ਚ ਮਾਹੌਲ ਵਧੀਆ ਬਣਾਓ, ਆਪਣੇ ਸਤਿਗੁਰ ਦੀ ਬਾਣੀ ਪੜ੍ਹੋ, ਸਮਝੋ, ਵਿਚਾਰੋ। ਭਾਵੇਂ ਇੱਕ ਅੰਕ ਰੋਜ਼ ਪੜ੍ਹੋ ਗੁਰੂ ਗ੍ਰੰਥ ਸਾਹਿਬ ਦਾ, ਬੜਾ ਸਵਾਦ ਆਏਗਾ ਤੁਹਾਨੂੰ। ਫਿਰ ਵੇਖੋ, ਜਦੋਂ gurbani ਪੜ੍ਹੋਗੇ ਨਾ, ਤੁਸੀਂ ਹਰ ਇੱਕ ਘਟਨਾ ਨੂੰ ਜਰਨਾ ਸਿੱਖ ਜਾਣਾ। ਜੇ ਨੁਕਸਾਨ ਹੋਏਗਾ, ਤੁਸੀਂ ਇੱਦਾਂ ਕਹੋਗੇ ਫੇਕ ਹੀ ਹੋਇਆ, ਨੁਕਸਾਨ ਹੋ ਗਿਆ, ਬੰਦਾ ਤੇ ਬਚ ਗਿਆ, ਫੇਕ ਹੀ ਹੋ ਗਿਆ ਯਾਰ, ਨੁਕਸਾਨ ਹੋ ਗਿਆ। ਤੇ ਕਈ ਬੰਦੇ ਮਾੜੀ ਮਾੜੀ ਗੱਲ ਤੇ, ਮੈਂ ਐਸੇ ਐਸੇ ਬੰਦੇ ਵੇਖੇ ਘਰ 'ਚ ਜੇ ਕਿਤੇ ਰੰਗ ਕਰਨ ਵਾਲੇ ਕੋਲੋਂ ਬਰਸ਼ ਗਲਤ ਵੱਜ ਗਿਆ ਨਾ, ਉਹਦੀ ਉਹ ਬੇਇੱਜ਼ਤੀ ਕਰਨੀ, ਉਹਨੂੰ ਉਹਦੀ ਗਰੀਬੀ ਦਾ ਅਹਿਸਾਸ ਕਰਾਉਣਾ ਇੱਕ ਵਾਰ। ਹੈਗਾ ਉਹ ਵੀ ਗਰੀਬ ਇਨਸਾਨ ਆ, ਕੰਮ ਕਰਦਾ, ਫੇਰ ਕਿਹੜੀ ਗੱਲ ਹੈ ਕਿਸੇ ਕੋਲੋਂ ਕੋਈ ਭਾਣਾ ਵਾਪਰ ਸਕਦਾ। ਕਈ ਵਾਰੀ ਕਈ ਵਾਰੀ ਅਗਲੇ ਨੂੰ ਇਹ ਅਹਿਸਾਸ ਕਰਾਉਣਾ, ਇੱਕ ਤੇ ਹੈ ਗਰੀਬ, ਇੱਕ ਉਹਨੂੰ ਉਹਦੀ ਗਰੀਬੀ ਦਾ ਜਦੋਂ ਤੱਕ ਅਹਿਸਾਸ ਨਾ ਕਰਾਈਏ ਸਾਨੂੰ ਚੈਨ ਨਹੀਂ ਆਉਂਦਾ। ਅੱਛਾ, ਬੰਦਾ ਉਹੀ ਹੁੰਦਾ, ਤਗੜੇ ਕੋਲੋਂ ਨੁਕਸਾਨ ਹੋ ਜਾਏ। ਆ ਤੁਸੀਂ ਵੇਖੋ, ਆਪਾਂ ਗੱਡੀ ਤੇ ਜਾਂਦੇ ਹੋਈਏ ਨਾ, ਕਿਸੇ ਵੱਡੇ ਬੰਦੇ ਦੀ ਗੱਡੀ ਸਾਡੇ ਨਾਲ ਵੱਜ ਜੇ, ਉਦੋਂ ਸਾਡੀ ਸੋਚ ਹੋਰ ਹੁੰਦੀ ਹੈ। ਮਾੜਾ ਜਿਹਾ ਬੋਲਾਂਗੇ, ਪਤਾ ਕਿਤੇ ਐਵੇਂ ਭਾਈ ਚਾਰ ਲਫੇੜੇ ਨਾ ਮੇਰੇ ਮਾਰ ਦੇਵੇ। ਕਿਤੇ ਮਾਤੜ ਦਾ ਰਿਕਸ਼ਾ ਵੀ ਮਾੜਾ ਜਿਹਾ ਨਾਲ ਲੱਗ ਗਿਆ ਨਾ, ਉਤਰਦਿਆਂ ਤਿੰਨ ਚਾਰ ਚਪੇੜਾਂ ਮਾਰ ਦੇਣੀਆਂ, ਤਿੰਨ ਚਾਰ, ਕਿਉਂਕਿ ਪਤਾ ਵੀ ਇਹਨੇ ਹੀ ਕਰ ਲੈਣਾ ਮੈਨੂੰ, ਮਾਤੜ ਤੇ ਹੈਗਾ ਏ। ਪਰ ਤਗੜੇ ਦੇ ਸਾਹਮਣੇ ਇਦਾਂ ਜੀ ਜ਼ਰੂਰੀ। ਮਾਫ ਕਰਨਾ, ਤਗੜਿਆਂ ਦੀਆਂ ਬਾਰੀਆਂ ਗਾਂਹ ਹੋ ਕੇ ਖੋਲ੍ਹਦੇ ਆ। ਆ ਵੇਖਿਓ ਤੁਸੀਂ, ਮਾਤੜ ਬੰਦਾ ਕਿਤੇ ਸਬਜ਼ੀ ਵਿਚਾਰਾ ਲੈਣ ਲੱਗਿਆ, ਕਿਤੇ ਇੱਕ ਰੁਪਏ ਦਾ ਭੁਲੇਖਾ ਪੈ ਜੇ, ਉਹਦੀ ਬੇਇੱਜ਼ਤੀ ਕਰਨਗੇ। ਤੇ ਜਿਨ੍ਹਾਂ ਲੀਡਰਾਂ ਨੇ ਸੂਬੇ ਨੂੰ ਉਜਾੜ ਕੇ ਰੱਖ ਦਿੱਤਾ, ਉਹਦੀਆਂ ਕਾਰ ਦੀਆਂ ਬਾਰੀਆਂ ਗਾਂਹ ਹੋ ਕੇ ਖੋਲ੍ਹਦੇ ਆ, ਡਰਾਈ ਫਰੂਟ ਉਹਨਾਂ ਦੇ ਅੱਗੇ ਚੱਕੀ ਫਿਰਦੇ ਆ। ਆ ਜਿਹੜੇ ਲੀਡਰਾਂ ਬਾਰੇ ਅੱਗੋਂ ਪਿੱਛੋਂ ਗੱਲਾਂ ਕਰਦੇ ਆ ਨਾ ਅਸੀਂ, ਜਦੋਂ ਕਿਤੇ ਘਰ ਆਉਂਦੇ ਕਿਤੇ ਇਹਨਾਂ ਦੀ ਵੇਖਿਓ ਤੁਸੀਂ ਕਿੱਦਾਂ ਟਰੇਆਂ ਚੱਕੀ ਫਿਰਦੇ ਬੰਦੇ, ਕਿੱਦਾਂ ਡਰਾਈ ਫਰੂਟ ਅੱਗੇ ਚੱਕੀ ਫਿਰਦੇ ਆ। ਕਿਉਂ ਜੀ? ਪਤਾ ਤੁਹਾਨੂੰ ਸਾਰਾ ਹੈਗਾ ਵੀ ਇਹਨੇ ਤੁਹਾਡੇ ਸੂਬੇ ਦਾ ਹਾਲ ਕੀ ਕੀਤਾ? ਪਰ ਤੁਹਾਨੂੰ ਪਤਾ ਵੀ ਪੂਛ ਮਾਰਨੀ ਆਪਾਂ, ਅੱਗੇ ਪਿੱਛੇ ਭੱਜਣਾ, ਕੋਈ ਬੰਦਾ ਤਕੜਾ ਕਿਤੇ ਲੋੜ ਪੈਣ ਤੇ, ਬੋਲੋ ਪਿਆਰੇ ਹੋ, ਕੰਮ ਆਜੂ। ਤੇ ਜੇ ਕਿਤੇ ਉਹਦਾ ਮਾਤੜ ਰਿਕਸ਼ੇ ਵਾਲਾ ਕੱਲ੍ਹ ਨੂੰ ਜੇ ਉਹ ਲੀਡਰ ਬਣ ਗਿਆ, ਫੇਰ ਉਹਦੀ ਵੀ ਜਰ ਲੈਣੀ ਆ ਤਗੜੇ ਬੰਦੇ ਦੀ, ਕਿਉਂਕਿ ਗੱਲ ਇਹ ਆ ਨਾ, ਤਗੜੇ ਬੰਦੇ ਦੀ ਹਰ ਇੱਕ ਚੀਜ਼ ਨੂੰ ਜਰਦਾ। ਪਰ ਇਹ ਗੁਰੂ ਨਾਨਕ ਦਾ ਘਰ ਸੀ ਜਿਹੜਾ ਆਮ ਲੋਕਾਂ ਦੇ ਹੱਕ 'ਚ ਖਲੋਤਾ ਸੀ। ਪਾਤਸ਼ਾਹ ਦਾ ਜੀਵਨ ਪੜ੍ਹ ਕੇ ਵੇਖਿਓ, ਲੋਕ ਰਾਜਿਆਂ ਦੇ ਹੱਕ 'ਚ ਲੜਦੇ ਰਹੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘਰ ਪਹਿਲਾ ਘਰ ਐਸਾ ਸੀ ਜਿਹੜਾ ਦੱਬੇ ਕੁਚਲੇ ਲਤਾੜੇ ਹੋਏ ਲੋਕ, ਜਿਨ੍ਹਾਂ ਨੂੰ ਲੋਕ ਕਹਿੰਦੇ ਸੀ ਇਹ ਦਲਿਤ ਵਾ, ਪਾਤਸ਼ਾਹ ਉਹਨਾਂ ਦੇ ਸਾਹਮਣੇ ਹਿੱਕਾਂ ਡਾਹ ਕੇ ਜ਼ਾਲਮਾਂ ਦੇ ਵਿਰੁੱਧ ਲੜਦੇ ਰਹੇ।